ਮੇਰੀ ਮੇਰੀ ਮੇਰੇ ਜਵਾਬ ਉਹਨਾਂ ਦੇ ਸਵਾਲਾਂ ਦੇ ਨਾਲ ਉਹਨਾਂ ਦਾ ਹੱਲ ਨਹੀਂ ਹੋਣਾ। ਉਹਨਾਂ ਦਾ ਹੱਲ ਹੋਣਾ ਜਿਹੜੀ ਮੌਜੂਦਾ ਸਰਕਾਰ ਬਣੂਗੀ, ਉਹਦੇ ਨਾਲ ਟੇਬਲ ਤੇ ਬੈਠ ਕੇ ਆਪਣੀ ਗੱਲ ਮੁਕਾਉਣ।
ਤੁਸੀਂ ਕਿਸਾਨਾਂ ਦੇ ਹੱਕ 'ਚ ਗੱਲ ਕਰੋਗੇ ਜੀ ਕਿਸਾਨਾਂ ਦੇ?
ਮੈਮ, ਬਲਬੀਰ ਸਿੰਘ ਰਾਜੇਵਾਲ ਅੱਜ ਮਿਲ ਕੇ ਆਏ ਨੇ ਇਲੈਕਸ਼ਨ ਕਮਿਸ਼ਨ ਨੂੰ ਲੈ ਕੇ।
ਜ਼ਰੂਰ ਕਰੂੰਗੀ ਮੈਂ,
ਮੈਂ ਬਲਬੀਰ ਸਿੰਘ ਰਾਜੇਵਾਲ ਅੱਜ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਆਏ ਨੇ ਕਿ ਬੀਜੇਪੀ ਦਾ ਸਾਡਾ ਜਿਹੜਾ ਦਿੱਤਾ ਗਿਆ ਕਿ ਸਾਨੂੰ ਅਹ, ਬੈਠ ਕੇ ਗੱਲ ਕੀਤੀ ਜਾਵੇ, ਤੇ ਉਹ ਜਿਹੜੇ ਬੀਜੇਪੀ ਵਾਲੇ ਉਹ ਗੱਲ ਨਹੀਂ ਕਰਦੇ ਸਾਡੇ ਨਾਲ ਬੈਠ ਕੇ।
ਬਿਲਕੁਲ ਗੱਲ ਕਰਦੇ ਹਾਂ। ਬੀਜੇਪੀ ਦੇ ਨੁਮਾਇੰਦੇ, ਕੈਬਨਿਟ ਮਿਨਿਸਟਰ ਆਪ ਚੱਲ ਕੇ ਆਏ ਆ ਇੱਥੇ, ਕਿ ਨਾ ਕਿ ਉਹਨਾਂ ਨੂੰ ਜਾਣਾ ਪਿਆ ਦਿੱਲੀ। ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਦਰਵਾਜ਼ੇ ਖੁੱਲ੍ਹੇ ਨੇ ਔਰ ਇਹ ਕਿਉਂਕਿ ਇਲੈਕਸ਼ਨ ਦਾ ਟਾਈਮ ਹੈ, ਇਹ ਮੁਮਕਿਨ ਨਹੀਂ ਕਿ ਇਹ ਸਰਕਾਰ ਕੁਝ ਕਰ ਸਕਦੀ। ਜਿਹੜੀ ਨਵੀਂ ਸਰਕਾਰ ਬਣੂਗੀ, ਜ਼ਰੂਰ ਗੱਲਬਾਤ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ
ਮੈਮ,
ਮਹਾਰਾਣੀ ਸਾਹਿਬ,
ਇਹਨਾਂ ਦਾ
ਇੱਕ ਰਾਜਾ
ਕਹਿੰਦੇ
ਮੁੱਕੇ।
ਵੜਿੰਗ ਆਏ ਸੀਗੇ ਮੈਮ।
ਕਿਸਾਨ ਕਹਿੰਦੇ ਕਿ ਬੀਜੇਪੀ ਨੇ ਸੀਟ ਦਿੱਤੀ ਹੈ ਮਹਾਰਾਣੀ ਪ੍ਰਨੀਤ, ਲੇਕਿਨ ਅਸੀਂ ਗੱਲ ਕਰਨਾ ਚਾਹੁੰਦੇ, ਲੇਕਿਨ ਸਾਨੂੰ ਮਿਲਣ ਨਹੀਂ ਦਿੰਦੇ ਮਹਾਰਾਣੀ ਪ੍ਰਨੀਤ।
ਯਾਰ, ਬਸ ਆਡੀਓ ਕਿੰਨੀ ਬਾਈ।
ਦੇਖੋ, ਇਹ ਗੱਲ ਨਹੀਂ ਹੈ। ਗੱਲ ਆਰਾਮ ਨਾਲ ਕਰੀਏ। ਜਿਹੜਾ ਰੌਲਾ ਰੱਪਾ ਹੁੰਦਾ, ਉਹਦੇ ਵਿੱਚ ਗੱਲ ਨਹੀਂ ਹੁੰਦੀ ਔਰ ਮੇਰੀ ਜਵਾਬ ਦੇ ਕੇ ਉਹਨਾਂ ਦਾ ਹੱਲ ਨਹੀਂ ਹੋਏਗਾ। ਹੱਲ ਉਹਨਾਂ ਦਾ ਮੌਜੂਦਾ ਸਰਕਾਰ ਦੇ ਨਾਲ ਬੈਠ ਕੇ ਉਹੀ ਹੱਲ ਕਰ ਸਕਦੇ ਆ।
ਮੈਮ, ਇੱਕ ਰਾਜਾ ਵੜਿੰਗ ਆਏ ਸੀ ਕੱਲ, ਉਹ ਕਹਿੰਦੇ ਇਸ ਵਾਰ ਰਾਜਿਆਂ ਨੂੰ ਨਹੀਂ, ਫਕੀਰਾਂ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਲੋਕ ਚੁਣ ਕੇ ਭੇਜਣਗੇ।
ਉਹ ਤਾਂ ਉਸਦਾ ਨਾਰਾ ਹੈ ਜੀ, ਗਾਂਧੀ ਗਾਂਧੀ ਦਾ, ਤੁਸੀਂ ਨਾਰੇ ਦੇ ਨਾਲ ਜਾਓ।
ਚਲੋ ਚਲੋ, ਦੇਖੋ, ਕੋਈ ਜੋ ਸਹੀ ਨਾਰਾ ਹੁੰਦਾ ਨਾ, ਉਹ ਕਰਨਾ ਚਾਹੀਦਾ। ਫਕੀਰ ਇੱਕ ਅਲੱਗ ਗੱਲ ਹੈ, ਇੱਕ ਸਿਆਸਤਦਾਨ ਜਿਹੜਾ ਇਲੈਕਸ਼ਨ ਲੜ ਰਿਹਾ ਉਹ ਅਲੱਗ ਗੱਲ ਹੈ। ਸੋ ਠੀਕ ਹੈ, ਉਹਨਾਂ ਨੇ ਇਹ ਨਾਰਾ ਦਿੱਤਾ, ਲੋਕ ਦੇਖ ਲੈਣਗੇ ਵੀ ਕੌਣ ਹੈਗਾ, ਕੀ ਹੈਗਾ। ਇਹਦੇ ਉੱਤੇ ਮੈਂ ਮਾਇਨੇ ਨਹੀਂ ਰੱਖਦੀ।
ਮੈਮ, ਇਹ ਕਿਸਾਨਾਂ ਦਾ ਵਿਰੋਧ ਕਦੋਂ ਤੱਕ ਇਹਦਾ ਹੱਲ ਹੋ ਸਕਦਾ ਹੈ?
ਦੇਖੋ, ਮੈਂ ਨਹੀਂ ਕਹਿ ਸਕਦੀ। ਇਹ ਕਿਸਾਨ ਦੇ ਲੀਡਰ ਕਿਸਾਨ ਦੇ ਲੀਡਰ ਔਰ ਜਦ ਮੌਜੂਦਾ ਸਰਕਾਰ ਬਣ ਜਾਊਗੀ ਉਸ ਟਾਈਮ ਦੀ, ਦੋ ਹਜ਼ਾਰ ਚੌਵੀ ਜੂਨ ਦੇ ਬਾਅਦ, ਉਹੀ ਪਤਾ ਚੱਲੂਗਾ। ਇਸ ਦੇ ਉੱਤੇ ਮੈਂ ਕੁਝ ਕਹਿ ਨਹੀਂ ਸਕਦੀ।
ਅਗਰ ਮਹਾਰਾਣੀ ਸਾਹਿਬ, ਕਿਸਾਨ ਮਿਲਣਾ ਚਾਹੇ, ਮਿਲੋਗੇ ਤੁਸੀਂ ਉਹਨਾਂ ਨਾਲ?
ਦੇਖੋ, ਇਸ ਮਾਹੌਲ ਦੇ ਵਿੱਚ ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਮੈਂ ਕਿਸਾਨਾਂ ਦੇ ਮੁੱਦੇ ਦੀ ਜਾਣੂ ਹੈ। ਜੋ ਉਸ ਦੇ ਬਾਅਦ, ਇਲੈਕਸ਼ਨਾਂ ਬਾਅਦ ਸਾਨੂੰ ਦੱਸਣਗੇ, ਅਸੀਂ ਜ਼ਰੂਰ ਉਹਨਾਂ ਦੇ ਅੱਗੇ ਪਹੁੰਚਾਵਾਂਗੇ, ਪਰ ਗੱਲਬਾਤ ਉਹਨਾਂ ਦੀ ਉੱਥੇ ਹੀ ਮੁੱਕੂਗੀ, ਟੇਬਲ ਤੇ।
ਮੈਮ, ਹਰਪਾਲ ਹਰਪਾਲਪੁਰ ਦੀ ਗ੍ਰਿਫਤਾਰੀ ਨੂੰ ਲੈ ਕੇ ਮੈਮ ਕਾਫੀ ਕਿਸਾਨ
ਬਸ ਜੀ, ਬਹੁਤ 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 ਧੰਨਵਾਦ ਜੀ।
ਲਾਸਟ ਸਵਾਲ ਹੈ ਜੀ, ਹਰਪਾਲਪੁਰ ਦੀ ਜਿਹੜੀ ਹਾਂਜੀ,
ਲਾਸਟ ਕੁਐਸਚਨ।
ਮੈਮ ਮੈਮ ਹਰਪਾਲਪੁਰ ਨੂੰ ਗ੍ਰਿਫਤਾਰ ਕਰਨ ਦੇ ਲਈ ਅ, ਜਿਹੜੀ ਉਹ ਗੱਲ ਬਣ ਗਈ ਹੈ।
ਹਰਪਾਲਪੁਰ ਦੀ ਜਿਹੜੀ ਗ੍ਰਿਫਤਾਰੀ ਨੂੰ ਮੰਗ ਕਰ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੀ ਉਸ ਚੀਜ਼ ਨੂੰ ਲੈ ਕੇ?
ਦੇਖੋ, ਇਹ ਉਹਨਾਂ ਦੇ ਜੋ ਸੁਰਿੰਦਰ ਜੀ ਜਿਹੜੇ ਗੁਜ਼ਰੇ ਨੇ, ਉਹਨਾਂ ਦੇ ਭਤੀਜੇ ਦੇ ਕਹੇ ਤੇ ਇੱਕ ਐਫ ਆਰ ਆਈ ਦਰਜ ਹੋਈ। ਉਹ ਬਣਦਾ ਸੀ ਕਿ ਉਹਨਾਂ ਨੇ ਜੋ ਕੰਪਲੇਂਟ ਕੀਤੀ ਉਹ ਦਰਜ ਹੋਈ, ਪਰ ਜਿਹੜੀ ਗ੍ਰਿਫਤਾਰੀ, ਹਾਲੇ ਗ੍ਰਿਫਤਾਰੀ ਤਾਂ ਹੋਊਗੀ ਜੇ ਕੋਈ ਉਹਦਾ ਸਬੂਤ ਮਿਲੇ। ਪੂਰਾ ਇਹ ਛਾਣਬੀਨ ਕਰਕੇ ਹੋਣੀ ਚਾਹੀਦੀ ਹੈ। ਹਰ ਇੱਕ ਆਦਮੀ ਦਾ ਆਪਣਾ ਹੱਕ ਹੈ। ਉਹਨਾਂ ਨੇ ਕੁਝ ਨਹੀਂ ਕੀਤਾ, ਮੇਰੇ ਸਾਹਮਣੇ ਖੜੇ ਸੀ, ਮੈਨੂੰ ਪਤਾ ਕਿ ਉਹਨਾਂ ਨੇ ਬਿਲਕੁਲ ਧੱਕਾ ਨਹੀਂ ਮਾਰਿਆ।
ਔਰ ਉਹ ਵੀਡੀਓ ਵੀ ਨਿਕਲੀ ਹੈ, ਸਾਰਿਆਂ ਨੇ ਦੇਖਿਆ। ਕੰਪਲੇਂਟ ਲਿਖਣ ਦੇ ਬਾਅਦ ਇੱਕ ਗ੍ਰਿਫਤਾਰੀ ਖਾਲੀ ਕੰਪਲੇਂਟ ਉੱਤੇ ਨਹੀਂ ਹੁੰਦੀ, ਛਾਣਬੀਨ ਕਰਨ, ਸਹੀ ਸਾਰਾ ਕੁਝ ਸਾਹਮਣੇ ਆਉਣ ਤਾਂ ਜੋ ਲੈਣਾ ਐਕਸ਼ਨ ਉਹ ਲੈਣ।
ਕਰਾ ਦਿਓ ਸਪੀਕਰ, ਬੰਦ ਕਰਾ ਦਿਓ।
ਸਪੀਕਰ ਬੰਦ ਕਰਾ ਦਿਓ।
ਹੋ ਗਿਆ, ਹੋ ਗਿਆ, ਬੰਦ ਹੋ ਗਿਆ।
ਹਾਂਜੀ ਮਹਾਰਾਣੀ ਸਾਹਿਬ, ਲੋਕਾਂ ਦਾ ਕਿੱਦਾਂ ਸਹਿਯੋਗ ਮਿਲ ਰਿਹਾ ਹੈ?
ਬਹੁਤ ਜ਼ਿਆਦਾ ਦਿਨ ਪਰ ਦਿਨ ਹੁੰਗਾਰਾ ਹੋਰ ਵਧੀ ਜਾ ਰਿਹਾ ਹੈ ਔਰ ਮੈਨੂੰ ਪੂਰਾ ਭਰੋਸਾ ਹੈ ਕਿ ਵਧੀਆ ਤਰੀਕੇ ਨਾਲ ਇਹ ਸੀਟ ਕੱਢਾਂਗੇ।
ਮਹਾਰਾਣੀ ਸਾਹਿਬ, ਲੋਕਾਂ ਦਾ ਵਿਰੋਧ ਹੋ ਰਿਹਾ ਬੀਜੇਪੀ, ਪੂਰੇ ਪੰਜਾਬ ਦੇ ਬੀਜੇਪੀਆਂ ਦੇ ਵਰਕ ਉਹਨਾਂ ਦੇ ਉਮੀਦਵਾਰਾਂ ਦਾ, ਕੀ ਕਿੱਦਾਂ ਦੇਖਦੇ ਹੋ?
ਦੇਖੋ, ਕਿਸੇ ਉਮੀਦਵਾਰ ਨੂੰ ਸੌ ਪਰਸੈਂਟ ਸਪੋਰਟ ਨਹੀਂ ਮਿਲਦੀ, ਵਿਰੋਧ ਤਾਂ ਹੁੰਦਾ ਹੀ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਹੁੰਦੀਆਂ ਉਹ ਵੀ ਵਿਰੋਧ ਕਰਦੀਆਂ, ਸੰਸਥਾਵਾਂ ਕੋਈ ਵਿਰੋਧ ਕਰਦੀਆਂ, ਕੋਈ ਸਮਰਥਨ ਦਿੰਦੀਆਂ ਨੇ। ਸੋ ਇਹ ਤਾਂ ਚੱਲਦਾ ਆਉਂਦਾ, ਉਹਨਾਂ ਦਾ ਹੱਕ ਹੈ, ਉਹ ਕਰਨ।
ਪੰਜਾਬ ਨੂੰ ਟ੍ਰੇਨਾਂ ਬੰਦ ਹੈ, ਲੋਕਾਂ ਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਟ੍ਰੇਨਾਂ ਬੰਦ ਹੈ ਜੀ, ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਲੋਕਾਂ ਦਾ।
ਹਾਂਜੀ, ਨੁਕਸਾਨ ਪੂਰੇ ਪੰਜਾਬ ਦਾ ਹੋ ਰਿਹਾ, ਵਪਾਰੀਆਂ ਦਾ ਹੋ ਰਿਹਾ, ਕਿਸੇ ਵਰਗ ਦਾ ਨੁਕਸਾਨ ਹੋਏ ਉਹ ਸਾਰਿਆਂ ਦੇ ਉੱਤੇ ਉਹਦਾ ਅਸਰ ਪੈਂਦਾ। ਤਾਂ ਮੇਰਾ ਤਾਂ ਅਪੀਲ ਹੈ ਕਿ ਇਹ ਜਲਦੀ ਆਪਣਾ ਸੋਚ ਕੇ ਟੇਬਲ ਤੇ ਆ ਕੇ, ਜਦ ਹੁਣ ਸਰਕਾਰ ਬਣੂਗੀ ਉਦੋਂ ਤੱਕ ਥੋੜ੍ਹਾ ਜਿਹਾ ਜੇ ਇਹ ਸਬਰ ਰੱਖਣ ਤਾਂ ਸਾਰੇ ਜਣੇ ਪੰਜਾਬੀ ਇਹਨਾਂ ਦੇ ਨਾਲ ਲੱਗ ਕੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਹੱਲ ਹੋਏ।
ਮੈਮ, ਜਿਹੜਾ ਏਜੰਡਾ ਏਜੰਡੇ ਜਿਹੜਾ ਉੱਤੇ ਗੱਲਬਾਤ ਹੋ ਰਹੀ ਹੈ, ਕਿ ਪੰਜਾਬ ਦੇ ਕਾਫੀ ਏਜੰਡੇ ਨੇ, ਪਟਿਆਲੇ ਦੀ ਗੱਲ ਕਰੀਏ, ਪਟਿਆਲੇ ਲੋਕ ਸਭਾ ਹਲਕਾ ਦਾ ਕਿਹੜਾ ਇਹੋ ਜਿਹਾ ਮੁੱਖ ਏਜੰਡਾ ਜਿਹੜਾ ਤੁਸੀਂ ਲੈ ਕੇ ਲੋਕਾਂ 'ਚ ਜਾ ਰਹੇ ਹੋ?
ਪੰਜਾਬ ਦੇ ਵਿੱਚ ਮੈਮ ਸਟਾਰ ਪ੍ਰਚਾਰਕ
ਦੇਖੋ, ਇੱਕ ਤਾਂ ਘੱਗਰ ਦਾ ਮੁੱਦਾ ਹੈਗਾ ਜਿਹੜਾ ਹਰ ਵਕਤ ਕੋਸ਼ਿਸ਼ ਕਰੀਦੀ ਹੈ ਪਰ ਅੱਜ ਤੱਕ ਕਿਸੇ ਤੋਂ ਹੱਲ ਨਹੀਂ ਹੋਇਆ। ਤਾਂ ਮੈਂ ਵੀ ਇਹ ਕਹਿੰਦੀ ਹਾਂ ਕਿ ਮੈਂ ਸੌ ਪਰਸੈਂਟ ਆਪਣੇ ਵੱਲੋਂ ਕੋਸ਼ਿਸ਼ ਕਰੂੰਗੀ ਔਰ ਮੈਨੂੰ ਯਕੀਨ ਹੈ ਕਿ ਐਤਕੀ ਮੋਦੀ ਜੀ ਦੀ ਸਰਕਾਰ ਦੇ ਵਿੱਚ ਅਸੀਂ ਇਹਨੂੰ ਹੱਲ ਕਰ ਸਕੀਏ।
ਸੋ ਇਹ ਹੱਲ ਪਹਿਲਾਂ ਨਹੀਂ ਹੋ ਸਕਦਾ ਸੀਗਾ ਜੀ, ਕਿਉਂਕਿ ਸਿਆਸਤ।
ਇਹ ਪ੍ਰਯਾਸ ਤਾਂ ਕੀਤਾ ਸੀ, ਪਰ ਜਦ ਤਿੰਨ ਚਾਰ ਵੱਖ-ਵੱਖ ਸੂਬੇ ਦੀਆਂ ਸਰਕਾਰਾਂ, ਉਹਨਾਂ ਦੀ ਵੱਖ-ਵੱਖ ਸੋਚ, ਉਹ ਇਕੱਠੇ ਹੋ ਕੇ ਉਹਨਾਂ ਦਾ ਹੱਲ ਨਿਕਲ ਨਹੀਂ ਸਕਿਆ।
ਮੈਡਮ, ਡਾਕਟਰ ਗਾਂਧੀ ਲੋਕਾਂ ਦੇ ਵਿੱਚ ਪ੍ਰਚਾਰ ਇਹ ਕਰਦੇ ਆ।